ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮੇਨ ਫਤਿਹਗੜ੍ਹ ਚੂੜੀਆਂ ਹੀ ਆ। ਫਤਿਹਗੜ੍ਹ ਚੂੜੀਆਂ ਸ਼ਹਿਰ ਦੇ ਵਿੱਚ ਹੀ ਆਪਾਂ ਵੀਡੀਓ ਬਣਾ ਰਹੇ ਹਾਂ। ਬਾਹਰ-ਬਾਹਰ ਵੀਰ ਜੀ ਉਹਨਾਂ ਦਾ ਡੇਰਾ ਵਾ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਪਸ਼ੂ ਤੁਹਾਨੂੰ ਦਿਖਾਉਣੇ ਆ, ਜਿਨ੍ਹਾਂ 'ਚ 3 ਸੂਈਆਂ ਤੇ ਇੱਕ ਗੱਭਣ ਆ। ਸੂਈਆਂ ਦੀਆਂ ਆਪਣੀਆਂ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀਆਂ ਪਾਸ ਕਰਕੇ ਖੜੋ ਜੀ। ਗੋਰੇ ਭਾਈ ਉਹਨਾਂ ਕੋਲ ਆਪਾਂ ਆਏ ਆ। ਅੱਗੇ ਵੀ ਕਾਫੀ ਵੀਡੀਓ ਇਸ ਘਰ ਦੇ ਵਿੱਚ ਤੁਹਾਨੂੰ ਦਿਖਾਈ ਦੀਆਂ ਸੀ ਤੇ ਅੱਜ ਕਾਫੀ ਦਿਨਾਂ ਬਾਅਦ ਅੱਜ ਆਪਾਂ ਵੀਰ ਜੀ ਉਹਨਾਂ ਕੋਲ ਆਏ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਬਸ ਵਧੀਆ ਵਧੀਆ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ।
ਬੜੇ ਉਹ ਇੱਥੇ ਰਹਿ ਕਿੱਥੇ ਆ, ਤੁਸੀਂ ਵੀ ਦਰਸ਼ਨ ਨੀ ਦਿੱਤੇ ਤੇ ਅਸੀਂ ਵੀ ਉਧਰ ਦੂਜੇ ਕੰਮ 'ਚ ਰੁੱਝੇ ਰਹੇ।
ਕਿੱਥੇ ਰਹੇ ਜੀ ਇੰਨਾ ਚਿਰ? ਹਾਂਜੀ।
ਲਿਆਈਦਾ ਸੀ ਡੰਗਰ ਤੇ ਪਰ ਇੱਕ ਦੋ ਲਿਆਈਦਾ ਵੀ ਆਪ ਇੱਥੇ ਵਿਕ ਵੁਕ ਜਾਂਦੇ ਸੀ, ਉਹਦੇ ਕਰਕੇ ਫਿਰ ਵੀਡੀਓ ਵਾਡੀਓ ਨਹੀਂ ਪਾਈ ਤੇ ਮੈਂ ਤੁਹਾਨੂੰ ਯਾਦ ਕਰ ਰਿਹਾ, ਕੱਲ੍ਹ ਨੂੰ ਕੀਤਾ ਤੁਹਾਨੂੰ ਫੋਨ ਤੇ ਅੱਜ ਲਿਆਂਦੀਆਂ ਵਾ ਚਾਰ ਆ, ਤਿੰਨ ਗਾਵਾਂ ਵਾ ਤੇ ਇੱਕ ਝੋਟੀ ਹੈ ਚੰਗੀ।
ਠੀਕ ਆ। ਹਾਂਜੀ ਹਾਂਜੀ। ਠੀਕ ਆ। ਉਹ ਤਰ੍ਹਾਂ ਮੇਨ ਕੰਮ ਫਰਨੀਚਰ ਦਾ ਨਾ ਆਪਣਾ?
ਆ ਫਰਨੀਚਰ ਦਾ ਨਾਲ, ਬਾਕੀ ਇਹ ਵੀ ਸ਼ੌਂਕ ਤੌਰ ਤੇ ਇਹ ਕਰ ਲਈਦਾ ਨਾਲ।
ਸ਼ੌਂਕ ਤੌਰ ਤੇ ਕਦੀ ਕਦੀ ਲੈ ਆਏ ਦੇ ਆ।
ਹਾਂ, ਹੈ ਤੇ ਇਹ ਵੀ ਆਪਣਾ ਪੁਰਾਣਾ ਹੀ ਕੰਮ ਉਦਾਂ, ਤੁਹਾਨੂੰ ਪਤਾ ਹੀ ਆ।
ਹਾਂਜੀ ਹਾਂਜੀ ਹਾਂਜੀ।
ਹਾਂ
ਤੇ ਬਾਕੀ ਕਈ ਵਾਰੀ ਵਿੱਚ ਆਪਣੀ ਗੱਲ ਹੋਈ ਆ, ਫਿਰ ਮਾਲ ਵਿਕ ਜਾਂਦਾ ਰਿਹਾ ਵਾ।
ਆ ਫੇਰ ਵੇਖ ਜਾਂਦਾ। ਹਾਂਜੀ ਹਾਂਜੀ,
ਬਾਕੀ ਇਹ ਵੀ ਚਲੋ ਜਦੋਂ ਵੀ ਆਈਦਾ ਵਾ, ਪਸ਼ੂ ਸਾਫ਼ ਹੁੰਦੇ ਆ ਤੁਹਾਡੇ ਕੋਲ।
ਸਾਫ ਹੀ ਸਾਫ ਹੀ, ਮਾੜਾ ਡੰਗਰ ਨਹੀਂ ਲਿਆ ਕਦੇ ਵੀਰ ਜੀ, ਸਾਫ ਹੀ ਲੈਣਾ ਵਾ ਤੇ ਸਾਫ ਹੀ ਵਿਕਦਾ ਆ।
ਹਾਂਜੀ ਹਾਂਜੀ।
ਜੇ ਸਾਨੂੰ ਚੰਗਾ ਲੱਗੂ ਤੇ ਗਾਹਕ ਨੂੰ ਚੰਗਾ ਲੱਗਣਾ, ਜੇ ਸਾਨੂੰ ਨਾ ਕੋਈ ਚੰਗਾ ਲੱਗਾ ਤੇ ਗਾਹਕ ਨੂੰ ਵੀ ਚੰਗਾ ਲੱਗਣਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਤੇ ਬਾਕੀ ਚਲੋ ਜੋ ਹੈਗੀ ਆ ਦੱਸ ਕੇ ਦਿਓ ਤੇ ਸਹੀ ਕੰਮ ਕਰੋ ਤੇ।
ਹਾਂ ਬਸ ਬਸ, ਜੋ ਹੈਗਾ ਜਿੰਨਾ ਦੁੱਧ ਆ ਓਨਾ ਹੀ ਨਿਕਲੂਗਾ ਕਿਸੇ ਦੇ ਘਰ ਜਾ ਕੇ।
ਹਾਂਜੀ।
ਆ ਉਹ ਲੋਕਾਂ ਨੂੰ ਝੂਠ ਮਾਰੀਆਂ ਇੰਨਾ 20 ਕਿਲੋ ਦੇ ਦੂ ਬਾਈ, ਉਹ ਨਹੀਂ ਆਪਣੀ ਚਾਹਤ ਹੈਗੀ, ਠੀਕ ਨਹੀਂ।
ਅੱਛਾ।
ਗੱਭਣ ਆ ਵਛੀ ਤੇ ਉਹ ਵੀ ਤੁਹਾਨੂੰ ਜਾ ਵੀ ਦਿਖਾਉਣੀ ਹੈ ਵੀਡੀਓ 'ਚ, ਵੇਖਿਓ ਭਲਾ ਕੀ ਜਲਵਾ ਕਰਦੀ ਵੇਖਿਓ ਵਛੀ।
ਠੀਕ ਹੈ। ਹਾਂਜੀ ਹਾਂਜੀ। ਠੀਕ ਹੈ, ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਹਾਂ, ਨਾਮ ਮੇਰਾ ਗੋਰਾ, ਪਿੰਡ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਫਤਿਹਗੜ੍ਹ ਹੀ ਆ।
ਹਾਂਜੀ।
ਠੀਕ ਹੈ ਜੀ।
ਠੀਕ ਹੈ।
ਲਾਗੇ ਆਪਾਂ ਨੂੰ ਬਟਾਲਾ 20 ਕਿਲੋਮੀਟਰ ਤੇ ਇਧਰੋਂ ਡੇਰਾ ਵੀ 20 ਕਿਲੋਮੀਟਰ ਹੀ ਆ, ਅੰਮ੍ਰਿਤਸਰ 30 ਕਿਲੋਮੀਟਰ ਆ, ਮੀਟਰ 10-15 ਕਿਲੋਮੀਟਰ।
ਹਾਂਜੀ। ਤੇ ਤੇ ਮਜੀਠਾ 10 ਕਿਲੋ। ਠੀਕ ਹੈ ਜੀ।
ਹਾਂ, ਫੋਨ ਨੰਬਰ 91429 56000।
ਫੋਨ ਨੰਬਰ ਬੋਲ ਦਿਓ। ਠੀਕ ਹੈ।
ਹਾਂਜੀ, ਝੋਟੀ ਤੋਂ ਸ਼ੁਰੂ ਕਰ।
ਕਿੱਧਰੋਂ ਕਰ ਲਈਏ ਸ਼ੁਰੂਆਤ? ਝੋਟੀ ਤੋਂ ਕਰਨਾ ਸ਼ੁਰੂ।
ਇਹ ਹਰਪ੍ਰੀਤ ਜੀ ਚਾਰ ਦੰਦ ਆ ਮੂੰਹ ਤੇ, ਵੇਖ ਲਓ ਝੋਟੀ, ਵੇਖ ਲਓ ਸਾਰੀ ਜੈਡ ਬਲੈਕ, ਕੋਈ ਇੱਕ ਵਾਲ ਵੀ ਚਿੱਟਾ ਨਹੀਂ,
ਅੱਛਾ। ਬਾਕੀ ਹਾਈਟ ਲੈਂਥ ਚੰਗੀ ਆ ਝੋਟੀ ਦੀ।
ਫੁੱਲ ਪੂਰੀ,
ਤੇ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਆ ਲਾਗੇ ਤੋਂ। ਅਗਲੇ ਪਿਛਲੇ ਥਣ ਲਗਭਗ ਇੱਕੋ ਜਿਹੇ ਹੀ ਆ। ਤੇ ਬਾਕੀ ਗਾਂ ਨੂੰ ਵੀ ਹਵਾਨਾ ਚੰਗਾ, ਗਾੜ ਵੀ ਚੰਗੀ ਹੋਊਗੀ ਇਹਦੀ।
ਇੱਕੋ ਜਿਹੀ ਇੱਕੋ ਜਿਹੀ। ਹਾਂ, ਗਾੜ ਵੀ ਚੰਗੀ ਆ, ਗਾੜ ਵੀ ਚੰਗੀ ਆ।
ਤੇ ਮੂੰਹੋਂ ਜਿਹੜੀ ਚਾਰ ਦੰਦ ਆ।
ਮੂੰਹੋਂ ਚਾਰ ਦੰਦ ਆ ਜੀ, ਦਿਖਾ ਦਿਓ। ਹਾਂ, ਡਈ ਗਾਲੀ ਜੀ ਕਰਨ।
ਆਹ ਦੇਖ ਸਕਦੇ ਜੀ, ਹੈਗੀ ਪਿਓਰ ਚਾਰ ਦੰਦ ਆ ਤਰ੍ਹਾਂ।
ਹਾਂ, ਚਾਰ ਦੰਦ ਆ ਜੀ।
ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਹਰਪ੍ਰੀਤ ਜੀ 12 ਦਿਨ ਹੋ ਗਏ, 10-12 ਦਿਨ।
ਤੇ ਦੁੱਧ
ਦੁੱਧ ਕੋ 10 ਕਿਲੋ ਹਾਂ ਤਿਆਰ ਹੈ ਨੈਟ, ਆਪਾਂ ਝੂਠ ਨਹੀਂ ਮਾਰਦੇ ਵੀ 12 ਵਾ 13, 12-13 ਕਿਲੋ ਝੋਟੀ ਦੁੱਧ ਦੇਵੇਗੀ।
ਤਿਆਰ ਜਿਹੜਾ ਮੌਕੇ ਤੇ? ਅੱਛਾ।
ਹਾਂ, ਹੁਣ ਇਸ ਟਾਈਮ 10 ਕਿਲੋ ਤਿਆਰ।
ਮੌਕੇ ਤੇ 10 ਲੀਟਰ ਆ ਤੇ 12-13 ਤੱਕ ਜਾ ਸਕਦੀ ਹੈ।
ਹਾਂ, 10 ਜਾ ਸਕਦੀ। ਹਾਂ, ਕਾਲੀ ਵੇਖੋ ਫਿਰ
ਬਰੀਡ ਬੜੀ ਕਾਲੀ ਸ਼ਾਹ ਵੇਖੋ,
ਬਾਕੀ ਜੰਮੀ ਪਲੀ ਚੰਗੀ।
ਪੂਛ ਪਾਛ ਇੱਧਰ ਵੇਖਿਓ ਹਰਪ੍ਰੀਤ ਜੀ, ਇੱਧਰ ਮਾਰਿਓ, ਇੱਧਰ ਵੇਖਿਓ, ਜਿੱਥੇ ਮਰਜ਼ੀ ਮਰੋੜ ਕੇ ਲੈ ਜਾਓ।
ਪੂਛ ਵੀ ਕਾਲੀ ਕਰੇ, ਵਾਲ ਨੀ ਚਿੱਟਾ।
ਠੀਕ ਆ।
ਹਾਂ,
ਤੇ ਬਾਕੀ ਇਹ ਵੀ ਜੇ ਕਿਸੇ ਵੀਰ ਨੇ ਸ਼ੌਂਕ ਨਾਲ ਘਰੇ ਰੱਖਣੀ ਝੋਟੀ, ਸ਼ੌਂਕ ਪੂਰਾ ਕਰਨਾ ਵਾ, ਤੇ ਗਾਂ ਵੀ 400 ਵਿੱਚ ਆਉਣ ਵਾਲੀ।
ਹਾਂ ਹਾਂ, ਗਾਂ ਵੀ 400 ਚ ਆਉਣ ਵਾਲੀ ਜੀ।
ਚੰਗੀ ਜੰਮੀ ਪਲੀ ਆ।
ਬੜੀ ਹਲਾ ਹਲਾ ਕਰ ਥਾਣਾ ਕਦਮਾ ਆ ਗਿਆ, ਕੱਲਾ ਕੱਲਾ ਥਾਣਾ ਪੂਰਾ ਕਰ ਗਈ ਝੋਟੀ।
ਮਗਰ ਆ ਬੱਚਾ ਜੀ, ਕੀ ਜੇ ਮਗਰ?
ਮਗਰ ਆ ਬੱਚਾ। ਹਾਂਜੀ ਹਾਂਜੀ, ਕਟਾ ਮਗਰ।
ਮਗਰ ਕੀ ਆ ਇਹਦੇ? ਮਗਰ ਇਹਦੇ ਕੱਟਾ।
ਹਾਂਜੀ ਹਾਂਜੀ,
ਲੈ ਜਾਓ ਇੱਕ ਵਾਰੀ ਉੱਧਰ ਤੋਰ ਦੋ, ਲੰਮੀ ਤੋਰ ਦੋ, ਰੋਕ ਦੋ ਇੱਥੇ ਇੱਕ ਵਾਰੀ।
ਫੋਟੋਆਂ ਖਿਚਾਉਣ ਵਾਲੀ ਝੋਟੀ ਯਾਰ।
ਥੋੜਾ ਜਿਹਾ ਆਈ।
ਠੀਕ ਆ,
ਵੇਖ ਝੋਟੀ
ਲੈ ਜਾ ਵੀਰ ਜੀ, ਹੌਲੀ ਹੌਲੀ ਖਿਲਾਇਆ ਜਾ ਇਹਨੂੰ।
ਥੋੜਾ ਕੈਮਰੇ ਤੋਂ ਹਰਪੀ ਜੀ ਕਰਦੀ ਆ।
ਥੋੜਾ ਝੱਬੂ ਦਾ ਵੀ ਕਰਦੀ ਆ।
ਹਾਂ, ਝੱਬੂ ਜਿਹਾ ਕਰਦੀ, ਝੱਬੂ ਨਹੀਂ ਪਾਇਆ ਉਹਨਾਂ।
ਤੇ ਬਾਕੀ ਪੂਰੀ ਗਲਾਈ ਚ ਆ ਮੱਝ ਜਿਹੜੀ, ਥੱਲਿਓਂ ਵੀ ਸਾਫ਼ ਆ ਤੇ ਉੱਪਰੋਂ ਵੀ ਆਪਾਂ ਦੇਖ ਸਕਦੇ, ਚੰਗੀ ਸਾਂਭੀ ਆ, ਨਾ ਫਾਲਤੂ ਮਾਸ ਨਹੀਂ ਕੋਈ ਉੱਪਰ ਵੱਧ।
ਹਾਂ, ਬਿੰਦੀਆਂ ਵਾਲਾ ਜਟਾਈ ਸੰਦੀਪ। ਬਾਕੀ ਹਰਪੀ ਜੀ ਗਾੜੀ ਦਿਖਾ ਦਿਓ ਥੋੜਾ ਜਿਹਾ, ਥੋੜਾ ਜਿਹਾ ਦਿਖਾ ਦਿਓ ਅਗਲੇ ਨੂੰ ਮੈਂ ਚੰਗੀ ਤਰ੍ਹਾਂ।
ਆਹ ਦੇਖ ਸਕਦੇ ਜੀ।
ਹਾਂ ਵੇਖ ਲਓ।
ਤੇ ਬਾਕੀ ਹੁਣ ਗਾਂ ਸਟਾਲੇ ਸਟੂਲੇ ਚਾਲੂ ਹੋ ਜਾਣੇ ਆ, ਤੇ ਸਾਰਾ ਸਿਆਲ ਇੰਨਾ ਵਧੀਆ ਦੁੱਧ ਦੇਈ ਜਾਣਾ ਵਾ।
ਹਾਂਜੀ ਹਾਂਜੀ, ਮੈਂ ਇਹ ਆ ਵੀ ਜਿਹੜਾ ਕੋਈ ਲੈ ਲੂ ਯਾਦ ਹੀ ਕਰੂਗਾ। ਚਾਰ ਦੰਦ ਮੂੰਹ ਯਾਰ, ਪਹਿਲਾ ਸੂਆ ਤੇ ਤਿੰਨ ਚਾਰ ਸੂਏ ਚੋਹੂ ਨਾ ਕੋਈ ਕਿਸੇ ਘਰ ਜਾ ਕੇ, ਫੇਰ ਵੱਧ ਕੇ ਵਿਕਣੀ ਆ।
ਹਾਂਜੀ ਹਾਂਜੀ। ਤੇ ਗਾਂ ਫੇਰ ਵੱਧ ਕੇ ਵਿਕਣ ਵਾਲੀ ਆ। ਤੇ ਮੁੱਲ ਫੇਰ ਇਹਦਾ
ਕਿੰਨੇ ਦੇ ਦਈਏ?
ਕਰ ਦੋ ਜੀ, ਅੱਜ ਇੰਨੇ ਚਿਰਾਂ ਬਾਅਦ ਆਏ ਆ,
ਤੁਸੀਂ ਦੱਸ ਦਿਓ।
ਆਪ ਹੀ ਕਰ ਦੋਗੇ?
ਕੱਟੀ ਤੇ ਭਾਵੇਂ ਇੱਕ ਦਸ ਦੀ ਦੇ ਦਈਏ ਤੇ
ਇੱਕ ਦਸ ਦੀ ਦੇ ਦਈਏ,
ਨਹੀਂ ਕਰਦੀ ਕਮਾਨਤਾ ਨਾ।
ਲੱਖ ਦੀ ਦੇ ਦਿੰਦੇ ਪੂਰੀ।
ਅੱਛਾ, ਪੂਰੇ ਦੀ।
ਹਾਂ,
ਚਲੋ ਬਾਕੀ 19 21 ਮੌਕੇ ਤੇ ਹੋਰ ਛੋਟ ਕਰ ਲਿਓ।
ਮੌਕੇ ਤੇ ਜੋ ਮਾਂ ਤਨ ਕਰਾਂਗੇ।
ਬਾਕੀ ਕੋਈ ਗੱਲ ਨਹੀਂ, ਹੋਰ 2000 ਛੱਡ ਦਾਂਗੇ, 98,000 ਦੀ ਦੇ ਦਾਂਗੇ, 98 ਦੇ ਦਾਂਗੇ।
ਅੱਛਾ, 98,000 ਦੀ।
ਪਰ ਕੱਟੀ ਇਦਾਂ ਦੀ ਕੋਈ ਵੇਖ ਲਾ, ਕੱਟੀ ਕਾਲੀ ਭੋਰੀ ਸਾਰੀ।
ਠੀਕ ਹੈ ਜੀ, ਠੀਕ ਹੈ। ਤੇ ਹੁਣ ਆ ਜਿਹੜੀ ਗਾਂ ਗੱਭਣ ਜੇ?
ਇਹ ਗਾਂ ਗੱਭਣ, ਇਹ ਦੂਜੇ ਸੂਏ ਸੂਣੀ ਵੱਛੀ।
ਅੱਛਾ, ਦੂਸਰਾ ਸੂਆ ਸੂਣੀ ਆ।
ਹਾਂ, ਦੂਜੇ ਸੂਏ ਸੂਣੀ ਹੈ ਜੀ।
ਤੇ ਕਿੰਨਾ ਕੁ ਟਾਈਮ?
ਇਹ ਪਹਿਲੇ ਸੂਏ ਆਂਦੇ ਵੀ 16 17 ਕਿਲੋ ਚ ਆਇਆ ਨੇ, ਬਹੁਤਾ ਅਸੀਂ ਐਵੇਂ ਕਹਿੰਦੇ 20 ਕਿਲੋ ਚ ਆਇਆ ਨੇ, 22 ਚ ਆਇਆ।
2-4 ਦਿਨ। ਅੱਛਾ, ਹਾਂਜੀ।
ਬਾਕੀ ਆਪਣਾ ਕੋਈ ਵੀਰ ਲੇਵੇ ਤੋਂ ਇਹਦਾ ਹਿਸਾਬ ਲਾ ਲਵੇ ਕਿੰਨਾ ਦੇ ਦੂਗੀ ਇਹ।
ਅਜੇ ਇਹਨੇ 2-4 ਦਿਨ ਜਿਹਨੇ ਵੀ ਲੱਗ ਜਾਣੇ
ਅਜੇ ਲੈ ਜਾਣੇ ਆ।
ਨਹੀਂ ਨਹੀਂ ਨਹੀਂ,
ਤੇ ਚੰਗੀ ਭਰ ਜੂਗੀ ਇਹ ਵੀ, ਹਨਾ?
ਹਾਂ, ਚੰਗੀ ਭਰ ਜੂ।
ਐਰਕੀ ਕਿੰਨਾ ਕੱਢੀ ਜਾਊਗੀ ਅੰਦਾਜ਼ਾ ਜਿਹਾ?
ਯਾਰ ਤਾਂ ਚਾਹੀਦਾ ਤੇ 20 ਤੋਂ ਵੱਧ ਹੀ ਆ।
ਐਰਕਾ 20 22 ਕਿਲੋ ਚਾਹੀਦਾ ਜੀ, 20 22 ਕਿਲੋ ਚਾਹੀਦਾ ਚਾਹੀਦਾ।
ਠੀਕ ਆ।
ਬਾਕੀ ਗੱਡੀ ਸਿਆਲ ਆ ਜਾਣਾ, ਕੀ ਪਤਾ ਵੱਧ ਦੇ ਦੇ, ਸਟਾਲਾ ਸਟੂਲਾ ਆ ਜਾਣਾ।
ਹਾਂਜੀ ਹਾਂਜੀ।
ਬਾਕੀ ਲੇਵਾ ਲੋ ਕੇ ਦਿਖਾ ਦੋ ਇਹਦਾ।
ਬਾਕੀ ਬੋਡੀ ਸਟਰਕਚਰ ਚੰਗਾ ਇਹਦਾ ਵੀ ਹੈਗੀ।
ਹਾਂ, ਫੁੱਲ ਵੱਡੀ ਆ, ਕੋਈ ਛੋਟੀ ਨਹੀਂ ਹੈਗੀ।
ਵੱਡੀ ਆ, ਵੱਡੀ।
ਹਾਂ, ਦੇਖ ਸਕਦੇ ਹਾਂ।
ਗਾਂ ਨੂੰ ਵੀ ਉਹਨਾਂ ਦੇ, ਪਛਾਣ ਨੂੰ ਵੀ ਉਹਨਾਂ ਹੀ।
ਰੰਗ ਰੂਪ ਦੀ ਇੱਕ ਵਾਰੀ ਦੇਖ ਸਕਦੇ ਚੰਗੀ ਆ। ਗਾਂ ਨੂੰ ਵੀ ਚੰਗੀ ਤਿਆਰ ਹੋ ਗਈ ਆ ਤੇ ਪਛਾਣ ਵੀ ਚੰਗੀ ਤਿਆਰ ਹੋਈ। ਲੈ ਆਓ ਜੀ, ਹੌਲੀ ਹੌਲੀ ਲੈ ਜਾ।
ਕੈਮਰੇ ਤੋਂ ਕਰਦੀ ਆ, ਕੈਮਰੇ ਤੋਂ ਡਰਦੀਆਂ ਥੋੜੀਆਂ।
ਹੈਂ, ਉਹ ਡਰਦੀਆਂ
ਇਹ ਵੱਛੀ ਲਈ ਆ, ਘਰੋਂ ਲਈ ਆ ਕਿਤੇ ਹਰਪ੍ਰੀਤ ਜੀ, ਉਹਨਾਂ ਘਰੋਂ ਨਹੀਂ ਕੱਢੀ ਵੱਛੀ ਇਹ।
ਠੀਕ ਹੈ ਜੀ। ਹੱਲੇ ਗੱਭਣ ਆ ਹਜੇ, ਹੱਲੇ ਤਿਆਰ ਹੋਣੀ ਆ, ਆਪਾਂ ਹੁਣ ਤੋਂ ਹੀ ਦੇਖ ਸਕਦੇ।
ਗੱਬਣ ਗੱਬਣ। ਬਾਕੀ ਕੋਈ ਵੀਰ ਆਪਣਾ ਹਿਸਾਬ ਲਾ ਲੇ ਲੇਵੇ ਤੋਂ ਵੀ ਕਿੰਨਾ ਦੁੱਧ ਦੇ ਦੂਗੀ।
ਤਾਂ ਥਣ ਵੇਖੋ ਕਿਹੜਾ ਲਗਾ ਇਹਨੂੰ, ਕੋਨਾ ਕੋਨਾ ਹੀ ਲੱਗੀਆਂ ਐ।
ਕੋਨਾ ਹੀ ਲੱਗੀਆਂ
ਆਹ ਦੇਖ ਸਕਦੇ ਆ, ਇਧਰੋਂ ਥਣ ਬਹਿਣੀ ਤੇ ਦੂਸਰੇ ਵਾਲੇ ਪਾਸੇ ਦੇ, ਤੇ ਬਹਿਣੀ ਵਾਲੇ ਪਾਸੇ ਨੂੰ ਤੁਹਾਨੂੰ ਥਣ ਦਿਖਾ ਦਈਏ ਇੱਕ। ਆਹ ਦੇਖ ਸਕਦੇ ਜੀ। ਬਾਕੀ ਉਨੀ ਇੱਕੀ ਭਲਾ ਵੀ ਦਈਆਂ ਹਵਾਨੇ ਤੇ ਪੈਣ। ਤੇ ਬਾਕੀ ਜਿੰਨੀ ਵੀ ਆ ਸਫਾਈ ਜਾਂ ਛੇੜਿਓ, ਇੱਕ ਵਾਰੀ ਪਿੱਛੇ ਹਵਾਨਾ ਦਿਖਾ ਦੇ ਚੰਗੀ।
ਹਾਂ ਹਾਂ, ਮਾੜੀ ਮਾੜੀ।
ਥੱਬਾ ਹੀ ਡਾਲੂਗੀ ਥੱਬਾ ਹੀ।
ਅਜੇ 2-4 ਦਿਨ ਲੈ ਜਾਊ ਵਛੀ।
ਦੇਖੋ
ਹਾਂ, ਦੇਖ ਸਕਦੇ ਜੀ, ਹੱਲੇ ਹੋਰ ਭਰ ਜਾਣੀ ਆ।
ਭਰ ਜਾਣੀ, ਭਰ ਜਾਣੀ।
ਤੇ ਬਾਕੀ ਪਿੱਠ ਪੁੜੇ ਦਾ ਵੀ ਦੇਖ ਸਕਦੇ ਜੀ।
ਬਾਕੀ ਵੱਡੀ ਆ, ਕੋਈ ਛੋਟੀ ਨਹੀਂ ਹੈਗੀ, ਇੱਧਰ ਵੇਖਿਓ।
ਹਾਂਜੀ, ਤੇ ਮੁੱਲ ਫਿਰ ਇਹਦਾ
ਕਿੱਥੇ ਆਉਂਦੀ ਵਸੀ।
ਕਿੰਨੇ ਦੇ ਦਈਏ?
ਕਰ ਦੋ ਜੀ ਅੱਜ ਹੀ ਇਹ ਵੀ ਕਹੀਂ।
ਦੱਸ ਦੇ ਯਾਰ, ਤੂੰ ਹੀ ਦੱਸ ਦੇ, ਤੁਸੀਂ ਡੰਗਰਾਂ 'ਚ ਰਹਿੰਦੇ ਰੋਜ਼।
ਉਹ ਤੇ ਚਲੋ ਗੱਲ ਤੁਹਾਡੀ ਸਹੀ ਆ।
ਹਾਂ,
70,000 ਦਾ ਹੱਕ ਰੱਖਦੀ ਜੇ,
ਆਪ ਹੀ ਜਾ। ਹਾਂਜੀ,
70,000 ਦਾ ਰੱਖਦੀ ਨਾ ਇੱਕ।
70,000 ਦਾ ਹੱਕ ਰੱਖਦੀ ਆ, ਪਰ ਇਹਨੇ ਤੇ ਅਸੀਂ ਦੇਣੀ ਨਹੀਂ।
ਠੀਕ ਆ। ਕਿੰਨੇ ਦੀ?
ਕਿੰਨੇ ਦੇ? 65,000 ਦੀ ਦੇ ਦਈਏ।
ਹੋਰ ਆਉਂਦਾ ਥੱਲੇ।
2000 ਯਾਰ,
62
ਹਾਂਜੀ,
2000 ਹੋਰ ਛੱਡ ਦੇ। 62 ਦੀ, 62,000 ਦੀ ਦੇ ਦਾਂਗੇ ਯਾਰ।
62,000 ਦੀ ਦੇਣੀ,
ਦੋ ਹੋਰ ਛੱਡ ਦੋ, 60 ਦੀ
60,000 ਦੀ ਯਾਰ ਦੇ ਦਾਂਗੇ।
60 ਦੀ ਦੇ ਦਾਂਗੇ, ਕੋਈ ਗੱਲ ਨੀ।
ਹੋਰ ਦੱਸੋ।
ਜਾਣ ਦੋ, 60,000 ਦੀ।
ਹੁਣ 60 ਦੇ ਛੋੜ ਆਪਾਂ ਹੀ ਹੋਣਾ ਨਹੀਂ।
ਛੱਡ ਦੋ 2000 ਫਿਰ ਹੋਰ ਛੱਡ ਦੋ, ਹਜ਼ਾਰ ਛੱਡ ਦੋ, ਚਲੋ ਚਲੋ
ਨਹੀਂ ਨਹੀਂ ਨਹੀਂ, ਚੱਲ 1000 ਛੱਡ ਦਾਂਗੇ
ਚੱਲ ਹਜ਼ਾਰ ਛੱਡ ਦਾਂਗੇ, ਕੋਈ ਨਹੀਂ, ਕੋਈ ਗੱਲ ਨਹੀਂ।
ਹਜ਼ਾਰ ਛੱਡ ਦੋ, ਹਜ਼ਾਰ ਛੱਡ ਦੋ। ਠੀਕ ਆ, 60 ਚੋਂ ਹਜ਼ਾਰ ਕਹਿੰਦੇ ਛੱਡ
ਹਾਂ,
ਬੜੇ ਚਿਰ ਬਾਅਦ ਹਰਪ੍ਰੀਤ ਵੀਡੀਓ ਪੈਣ ਲੱਗੀ ਆ, ਪਰ ਇੰਨੀ ਕੋਈ ਮੱਛੀ ਦਿੰਦਾ ਨਹੀਂ ਵੇਲਾ।
ਦੋ। ਅੱਛਾ ਅੱਛਾ,
ਵੇਲਾ ਤੇ ਦਿੰਦਾ ਤੂੰ ਦੱਸ ਦੱਸ ਦੇ।
20 ਤੋਂ ਵੱਧ ਦੁੱਧ ਭਰੇਗੀ।
ਨਹੀਂ ਚਲੋ ਠੀਕ ਹੈ।
20 ਕਿਲੋ ਤੋਂ ਵੱਧ ਹੋਊਗੀ ਦੁੱਧ।
ਤੇ ਗਾਂ ਸਿਆਲ ਆਉਂਦਿਆ ਵਾ ਤੇ ਸਾਰਾ ਸਿਆਲ ਵਧੀਆ ਦੁੱਧ
ਹਾਂ, ਸਾਰਾ
ਸਿਆਲ ਵਰੇ ਨਿਆਰੇ ਬਣੇ ਨੇ
ਇਹਨਾਂ ਚ ਆਉਣਾ ਹਨਾ।
ਕਰ ਥਣ ਵੀ ਮੋਟਾ।
ਤੇ ਆ ਜਿਹੜੀ ਗਾਂ ਜੇ ਹੁਣ
ਇਹ ਵੀ ਦੂਜੇ ਸੂਏ ਵੱਛੀ ਆ।
ਇਹ ਥੋੜੇ ਦਿਨਾਂ ਦੀ ਸੂਈ ਜਾਂਦੀ ਆ।
ਇਹ ਸੂਈ ਆ, ਇਹ ਤਾਜੀ ਸੂਈ ਆ।
ਇਹ ਤਾਂ ਆ ਵੇਖੋ ਜੀ, 8-10 ਦਿਨ ਸੂਈ ਵੀ
ਕੀ ਜੇ ਮਗਰ ਇਹਦੇ?
ਇਹ ਵੱਛਾ ਜੇ।
ਬੱਚਾ ਮਗਰ ਦੇ।
ਅੱਛਾ, ਚੰਗਾ ਪਲਿਆ ਦਿੱਤਾ ਜਿਹੜਾ ਇਹਨਾਂ ਨੇ।
ਹਾਂ, 8-10 ਦੇ ਸੂਈ ਆ।
ਹਾਂਜੀ,
ਹਾਂ, ਬੋਲਿਓ ਖਾਲੀ ਹੋਈ ਇਹਦੇ ਤੇ।
ਤੇ ਦੁੱਧ ਕਿੰਨਾ ਹੁਣ ਇਹਦੇ ਕੋਲ?
ਹਾਲੀ 14 ਕਿਲੋ ਹੈਗਾ ਏ।
14 ਕਿਲੋ ਦੁੱਧ ਹੈਗਾ।
ਕਿੰਨਾ ਕਰੀ ਜਾਊਗੀ ਇਹ?
ਉਹ ਵੇਖੋ, 15-16 ਕਿਲੋ ਕਰਦੇ, 17 ਕਰਦੇ, ਅਜੇ
ਦੇਖੋ ਇਹ ਵੀ ਪਤਾ ਨਹੀਂ 16 ਕਰ ਕਿ ਨਾ ਕਰ ਜਾਂਦੀ ਏ,
ਅੱਛਾ,
ਜਿਹੜਾ ਮੌਕੇ ਤੇ ਅਸੀਂ ਉਹ ਦੱਸਾਂਗੇ।
ਉਹ ਦੱਸਣਾ ਜੇ।
14-15 ਕਿਲੋ ਜਿਹੜਾ 14 ਕਿਲੋ ਹੈਗਾ ਵਾ।
ਪਤਾ ਨਹੀਂ ਸਾਡੇ ਨਾਲੋਂ ਵੱਧ ਜ਼ਿਆਦਾ ਕਿਸੇ ਦੀ ਸੇਵਾ ਹੋਵੇ, ਭਾਵੇਂ 18 ਦੇ ਲੈ ਦੇ।
ਠੀਕ। ਹਾਂਜੀ, ਠੀਕ।
ਤੇ ਵੱਛੀ ਦਿਖਾ ਦੇ, ਕੋਈ ਛੋਟੀ ਨਹੀਂ ਹੈਗੀ।
ਸੂਆ ਇਹਦਾ
ਦੂਜਾ
ਦੂਜਾ
ਤੋਰੋ ਫਿਰ ਇਹਨਾਂ ਵੀ। ਬਾਕੀ ਕੱਦ ਕਾਠ ਦੀ, ਰੰਗ ਰੂਪ ਦੀ ਇਹ ਵੀ ਚੰਗੀ ਆ।
ਚੱਲ
ਐਵੇਂ ਕਹੀ ਜਾਈਏ ਹਰਪ੍ਰੀਤ ਜੀ ਵੀ ਇੰਨਾ ਚਵਾ ਦੋ, ਇੰਨਾ ਚਵਾ ਦੋ, ਆਪਾਂ ਚ ਨਹੀਂ ਉਹ ਆਦਤ ਹੈਗੀ, ਸਿੱਧੀ ਗੱਲ, ਠੀਕ ਨਹੀਂ?
ਹਾਂਜੀ, ਮੌਕੇ ਤੇ ਕਹਿੰਦੇ ਵੀ 14 ਲੀਟਰ ਦੇ
ਮੌਕੇ ਤੇ 14
ਮੌਕੇ ਤੇ ਜਿਹੜਾ ਹੈਗਾ
ਲਾਗੇ ਬੰਨੇ।
ਕਿਲੋ ਤਿਆਰ ਹੈ ਇੱਥੇ।
ਅਸੀਂ ਹੁਣ 14 ਕਿਲੋ 18 ਕਿਲੋ ਦੱਸ ਦਈਏ ਤੇ 4 ਕਿਲੋ ਕਿੱਥੋਂ ਮੁੜ ਕੇ ਪੂਰਾ ਕਰਾਂਗੇ।
ਹਾਂਜੀ, ਬਾਕੀ ਰੰਗ ਰੂਪ ਦੀ ਇਹ ਵੀ ਚੰਗੀ ਆ। ਲੈ ਵੀਰ ਜੀ,
ਥਣ ਵੇਖ ਖਾ ਦੋ ਇਹਦਾ ਲੱਗ ਥੋੜਾ ਜਿਹਾ ਮੁੜਦੀ ਚਵਾਈ ਵਾਲਾ ਪੂਰਾ ਲੱਗਾ ਜੇ।
ਖਾਣ ਦੇਖੋ ਕਿਹੜਾ ਲੱਗਾ ਇਹਨੂੰ।
ਕੀ ਆ ਦੇਖ ਸਕਦੇ ਆ, ਰੰਗ ਰੂਪ ਦੀ ਬੜੀ ਪਿਆਰੀ ਆ, ਥਣ ਵੀ ਬੜਾ ਕਮਾਲ ਦਾ ਲੱਗਾ ਵਾ। ਥੋੜਾ ਡਰਦੀ ਆ, ਇੱਕ ਮਿੰਟ ਰੁਕ ਜਾਓ। ਆਹ ਦੇਖ ਸਕਦੇ ਜੀ, ਕੋਈ ਅੱਗੇ ਉੱਥੇ ਅੰਦਰ ਜਾ ਕੇ ਦਿਖਾ ਦਿੰਦੇ ਚੰਗੀ ਤਰ੍ਹਾਂ।
हाँ, यही है बात है उसका, मैं मेरे पास
ਹੁਣੇ ਕਰ ਲੈ।
ਕਿੰਨਾ ਫਿਰ ਮੁੱਲ ਇਹਦਾ? ਕਿੰਨੇ ਦੀ ਕਰੀਏ ਜਾਇਜ਼ ਜੀ?
ਇਹ 65 ਦੀ ਦੇ ਦਈਏ।
65 ਦੀ ਕਿ ਕਰ ਦਈਏ ਮਾਨਤਾਨ?
ਹਾਂ,
ਵੇਖ ਲਓ।
ਬਾਕੀ ਇਹ ਤਾਜ਼ਾ ਹੀ ਬੱਚਾ ਜੇ, ਦੁੱਧੋਂ ਵੱਜਣੀ ਆ।
ਤਾਜ਼ਾ ਬੱਚਾ ਜੇ,
ਬਾਕੀ ਕੱਦ ਦਿਖਾ ਯਾਰ, ਕੱਦ ਛੋਟਾ ਥੋੜਾ ਵੱਛੀ ਦਾ।
ਓਡੀ ਵੈੜ ਵੱਡੀ ਵੇਖ ਲਓ ਤੁਹਾਡੇ ਸਾਹਮਣੇ।
ਹਾਂਜੀ ਹਾਂਜੀ, ਕੱਦ ਕਾਠ ਚੰਗਾ, ਤਰ੍ਹਾਂ ਥਣ ਥਣ ਓਕੇ ਪੂਰੇ ਆ।
ਹਾਂ, ਪੂਰੇ ਪੂਰੇ ਓਕੇ, ਕੋਈ ਚੱਕਰ ਨਹੀਂ ਹੈਗਾ।
ਮੈਂ ਨਾ ਕੋਈ ਗੱਲ ਹੀ ਨਹੀਂ ਜੀ।
ਠੀਕ ਆ।
ਬਾਕੀ ਇੱਕ ਗੱਲ ਹੋਰ ਕਰਨੀ ਆ, 2000 ਸਾਈ ਪਾਓ ਤੇ ਆਪਣੇ ਘਰ ਡੰਗਰ ਮੰਗਾਓ, ਥੱਲੇ ਬਹਿ ਕੇ ਤਸੱਲੀ ਕਰਕੇ ਫਿਰ ਪੈਸੇ ਲਵਾਂਗੇ।
ਹਾਂਜੀ। ਅੱਛਾ।
ਹਾਂ, ਇਹ ਨਵੀਂ ਸਕੀਮ
ਅੱਛਾ, ਇਹ ਨਵੀਂ ਸਕੀਮ ਕੱਢਤੀ ਜੀ।
ਇਹ ਨਵੀਂ
ਆ, ਧੋਖਾ ਧੜੀ ਬੜੀ ਆ।
ਅੱਛਾ ਅੱਛਾ।
ਹਾਂ, ਧੋਖਾ ਧੜੀ ਬੜੀ ਆ, ਇੱਥੇ ਆ ਜਾਓ, ਐਦਾਂ ਕਰ ਲਓ।
ਪੈਸੇ
2000 ਰੁਪਇਆ ਸਾਈ ਪਾਓ, ਜੇ ਤੁਹਾਨੂੰ ਡੰਗਰ ਚੰਗਾ ਲੱਗੂ ਤੇ ਰੱਖ ਲਿਓ, ਨਾ ਲੱਗੂ ਤੇ ਆਪਾਂ ਕੋਈ ਝੂਮ ਝਾਮ ਕਰਕੇ ਨਾਲੇ ਵੀਡੀਓ ਨਹੀਂ ਬਣਾਉਣੀ, ਜੋ ਡੰਗਰ ਹੈਗਾ ਉਹ ਦਿਖਾਉਣਾ, ਠੀਕ ਨਹੀਂ?
ਹਾਂ ਹਾਂਜੀ, ਠੀਕ ਆ, ਠੀਕ ਜੀ।
2000 ਰੁਪਇਆ ਸਾਈ ਪਾਓ ਡੰਗਰ ਦੀ ਤੇ ਘਰ ਆਓ।
ਅੱਜ ਇਹ ਚੰਗੀ ਨਵੀਂ ਸਕੀਮ ਕੱਢਤੀ ਜੇ ਫਿਰ।
ਅੱਜ ਨਵੀਂ ਕੱਢਣੀ ਆ ਬਸ, 2000 ਰੁਪਇਆ ਸਾਈ ਪਾਓ ਤੇ ਘਰ ਡੰਗਰ ਮੰਗਾਓ,
ਅੱਛਾ ਅੱਛਾ, ਤੇ ਚੰਗੀ ਲੱਗੇ ਨਹੀਂ ਲੱਗੇ ਤੇ ਵਾਪਸ ਆਉਣ ਤੋਂ ਵਾਪਸ ਆਉਣ ਦਾ।
ਚੰਗੀ ਲੱਗੇ ਰੱਖ ਲਓ, ਨਹੀਂ ਤੇ ਆਉਣ ਦੋ ਨਹੀਂ ਵਾਪਸ, ਠੀਕ ਨਹੀਂ?
ਠੀਕ ਆ।
ਬਾਕੀ
ਜੇ ਸਾਡਾ ਕੋਈ ਡੰਗਰ ਚੰਗਾ ਹੋਊਗਾ ਤਾਂ ਅਸੀਂ ਖੜਨੀ ਆ 2000 ਤੇ, ਠੀਕ ਹੈ ਨਾ?
ਹਾਂਜੀ ਹਾਂਜੀ ਹਾਂਜੀ, ਇਹ ਵੀ ਗੱਲ ਸਹੀ ਆ ਵੀ ਆਹੋ ਵੀ ਜੇ
ਜੇ ਇਹ ਚ ਫਾਲਟ ਆ ਤੇ ਅਸੀਂ ਆਖਣਾ ਨਹੀਂ ਸਾਰੇ ਪੈਸੇ ਪਾਓ, ਅਸੀਂ ਫਿਰ ਲਿਆਉਣੀ ਜੇ।
ਹਾਂਜੀ ਹਾਂਜੀ, ਉਹ ਵੀ ਚਲੋ, ਉਹ ਵੀ ਆਪਣੀ ਜਗ੍ਹਾ ਕਈ ਵੀਰ ਡਰਦੇ ਆ। ਚਲੋ ਹਰ ਕਿਸੇ ਦਾ ਆਪੋ ਆਪਣਾ, ਆਪਾਂ ਇਹ ਨਹੀਂ ਕਹਿੰਦੇ ਵੀ ਜਾਂ ਸਾਰੇ ਪੈਸੇ ਪਾਉਣ ਵਾਲੇ ਜਾਂ ਕੋਈ ਗਲਤ ਆ।
ਡਰਦੇ ਆ। ਹਾਂਜੀ,
ਹਾਂ
ਉਹ ਹਰ ਕੋਈ ਆਪੋ ਆਪਣੀ ਜਗ੍ਹਾ ਡਰ ਹੁੰਦਾ ਵਾ ਹਰ ਕਿਸੇ ਨੂੰ।
ਸਾਰਾ ਡਰ ਹੁੰਦਾ, ਡਰ ਹੁੰਦਾ, ਡਰ ਹੁੰਦਾ ਜੀ।
ਹਾਂ,
ਤੇ ਇਹਦਾ ਫਿਰ ਜਾਇਜ਼ ਜਿਹਾ ਕਰੀਏ ਮੁੱਲ, ਕਰੀਏ ਇਹਦਾ ਵੀ ਫਿਰ ਮੁੱਲ ਜਾਇਜ਼ ਜਿਹਾ।
ਇਹਦਾ ਯਾਰ 65,000 ਮੁੱਲ ਕਰਤਾ ਉਹਦਾ, 60 ਦੀ ਦੇ ਦਾਂਗੇ।
ਹਾਂਜੀ, 60 ਦੀ ਕਿ ਇਹਦਾ ਵੀ 1000 ਛੱਡ ਦਿਓ ਚਲੋ,
ਹਾਂ, ਚੱਲ ਛੱਡ ਦਾਂਗੇ।
ਕੋਈ ਨੀ,
ਉਹਨੇ ਦੀ ਉਹ ਤੇ ਉਹਨੇ ਦੀ ਆ, ਹਨਾ।
ਹਾਂ, 69000 ਦੀ ਇਹ ਦੇ ਦਾਂਗੇ ਯਾਰ।
ਕੋਈ ਗੱਲ ਨਹੀਂ।
ਥਣ ਇਹਦੇ ਵੀ ਚੰਗੇ ਲੱਗੇ ਆ ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ।
ਹਾਂਜੀ, ਥਣ ਚੰਗਾ ਚੰਗੇ। ਹਾਂਜੀ,
ਤੇ ਹੁਣ ਇੱਕ ਗਾਂ ਹੋਰ ਹੈਗੀ ਜੇ, ਇਹ ਵੀ ਦਿਖਾਈਏ। ਇਹ ਵੀ ਤਾਜੀ ਸੂਈ ਆ, ਮਗਰ ਇਹਦੇ ਵੱਛੀ ਆ।
ਮਗਰ ਵੱਛੀ ਜੀ।
ਆਹ ਵੱਛੀ ਬਿਲਕੁਲ ਤਾਜ਼ਾ ਹੀ, ਕੋਲਾ ਹੀ ਬੱਚਾ ਅਜੇ। ਆਹ ਦੇਖ ਸਕਦੇ ਨਾੜੂ ਤਾਜ਼ੇ ਨਾਲ ਆ। ਤੇ ਥਣ ਵੀ ਬੜਾ ਕਮਾਲ ਦਾ ਜਿਹੜਾ ਇਹਦੇ ਕੋਲ ਵੀ।
ਥਾਣ ਪੂਰਾ ਕੋਨਾ ਹੀ ਲੱਗੀਆਂ ਵੇ।
ਆਹ ਦੇਖ ਸਕਦੇ ਥਣ, ਆਹ ਦੇਖ ਸਕਦੇ। ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਆ ਵੇਖੋ ਤੁਹਾਡੇ ਸਾਹਮਣੇ ਹੀ ਆ, 5-4 ਦਿਨ ਹੀ ਹੋਏ ਜੇ।
ਉਹ ਵੇਖੋ ਨਾੜੂ ਨਾਲ ਹੀ ਆ ਬੱਚੇ ਦਾ, ਨਾੜੂ ਨਾਲ ਜੀ ਦਿਖਾ ਲਓ ਮਾੜਾ ਜਿਹਾ।
ਹਾਂਜੀ,
5-4 ਦਿਨ ਆ, ਬੋਲਾ ਹੀ ਹਲੀ ਬੋਲਾ ਹੋਊਗਾ ਜੀ 12-13 ਕਿਲੋ ਹਲੀ ਤੇ ਆ, ਜਿਹੜਾ ਮਤਲਬ ਚੋਣ ਡੇ ਆ, ਦੋ ਟਾਈਮ ਤਿੰਨ ਟਾਈਮ ਚਵਾਈ ਹੋਈ, ਇਹਨਾਂ ਦੁੱਧ ਵੀ ਹੈਗਾ ਬੜਾ।
ਕਿੰਨਾ ਕੁ? ਅੱਛਾ, ਜਿਹੜਾ ਤਿਆਰ ਆ। ਹਾਂਜੀ, ਠੀਕ ਆ,
ਹਾਂ, ਤਾਂ ਦੁੱਧ ਤੇ ਚੜੀ 15-16 ਕਿਲੋ ਦੁੱਧ ਇਹਨੇ ਵੀ ਕਰ ਦੇਣਾ ਵਾ ਕਰੋ
ਇਹਨੇ 15 16 ਦੀ ਤੇ 14 14 13 14 ਕਿਲੋ ਦੁੱਧ ਕਰੂ ਨਾ, ਵੱਧ ਹੀ ਕਰੂਗੀ।
ਠੀਕ ਹੈ, ਠੀਕ ਹੈ।
ਵਾਧੀ ਕਰੂ।
ਹਾਂ, ਤੇ ਹੁਣ 12 13 ਕਿਲੋ ਹੈਗਾ ਇਹਦੇ ਕੋਲ ਪੱਕਾ।
ਮਤਲਬ ਉਹ ਕਿਲੋ 2 ਕਿਲੋ ਵੱਧ ਸਕਦੀ ਹੈ ਅੱਗੇ ਹੋਰ।
ਹਾਂ,
ਹਾਂ, ਵਧੂ
ਤੋਰੋ। ਹਾਂ
ਬਾਕੀ ਇਹ ਵੀ ਪੈਂਡੇ ਪੂਣੇ ਚਾਹੀਆਂ ਹੁੰਦੇ ਆ, ਤੁਹਾਨੂੰ ਪਤਾ 1 ਕਿਲੋ ਖੰਡ ਦਾ ਕਹਿ ਨਹੀਂ ਸਕਦੇ, ਠੀਕ
ਫਰਕ ਪੈ ਜਾਂਦਾ।
ਹਾਂਜੀ, ਕਿਲੋ ਖੰਡ ਇੱਧਰ ਉੱਧਰ ਹੋ ਜਾਂਦਾ।
ਨਹੀਂ?
ਬਾਕੀ ਆ ਤੂੜੀ ਨਿਰੀ ਪੈਂਦੀ ਆ,
ਹਾਂ, ਤੂੜੀ
ਮੇਰੀ ਥੋੜੀ ਪੈ ਗਈ।
ਜਦੋਂ ਸਟਾਲੇ ਸਟੂਲੇ ਪਏ ਤੇ ਆਪੇ ਦੁੱਧੋਂ ਇਹਨਾਂ ਨੇ ਥੋੜਾ ਥੋੜਾ ਵੱਧ ਜਾਣਾ ਜੀ।
ਹਾਂਜੀ,
ਬਾਕੀ ਲੇਵਾ ਲੂਵਾ ਇਹਦਾ ਵੀ ਦਿਖਾ ਦਿਓ ਮਾੜਾ ਜਿਹਾ। ਕਰਦੇ ਕਿ ਨਹੀਂ ਚੱਡੇ ਚੌੜ ਕਰ ਕਰ ਲੱਤਾਂ।
ਬਾਕੀ ਇਹ ਵੀ ਥੱਲਿਓਂ ਸਫਾਈ ਜਿਹਾ ਪੂਰੀ ਲੈ ਜਾਓ।
ਪੂਰੀ ਸਫਾਈ ਜਾ ਗਾਇਕ
ਬਾਕੀ ਹੈਗੀ ਜਰਸੀ ਜਿਹਾ,
ਜਰਸੀ ਜਰਸੀ ਜੇ
ਜਲਸੀ ਆ,
ਥਣ ਥੁਣ ਪੂਰਾ ਐ ਵਿਰਲ ਲੱਗਾ, ਕੱਲਾ ਕੱਲਾ ਥਣ।
ਲੈ ਜਾਓ ਘੁਮਾ ਕੇ ਲੈ ਜਾਓ।
ਚੱਕੇ ਲਾ ਹੜੇ ਵੀ ਦੁੱਧ ਦੇ ਦੇ।
ਬਾਕੀ ਹੈਗੀ ਮੀਡੀਅਮ ਜਿਹੇ ਕੱਦ ਦੀ ਆ, ਬਹੁਤੇ ਵੱਡੇ ਕੱਦ ਦੀ ਨਹੀਂ ਆ।
ਹਾਂਜੀ,
15 16 ਕਿਲੋ ਦੇ ਦੇ ਦੂਗੀ ਹਰਪ੍ਰੀਤ ਜੀ ਇਹ।
ਕਨੋ ਹੋਈ ਕਰੂਗੀ 15-16 ਕਿਲੋ।
ਹਾਂ, ਵੇਖੋ ਵੱਛੀ।
ਫਿਰ ਮਗਰ ਹੀ ਵੱਛੀ ਆ।
ਮਗਰ ਵੀ ਵੱਛੀ ਆ।
ਹਾਂ,
ਚਲੋ, ਤੇ ਇਹਦਾ ਫਿਰ ਮੁੱਲ
ਇਹ ਕਿੰਨੇ ਦੀ ਦੇ ਦਈਏ?
ਜੇ ਅੱਜ ਹੀ ਕਰ ਦੋਗੇ ਵੀ?
ਇਹ ਦੇ ਦਈਏ 55,000 ਦੀ।
ਥੋੜਾ ਕਿ ਹੋਰ ਆਉਂਦੀ ਹੈ।
ਕਿੰਨੇ ਦੇ ਦਈਏ? 52,000 ਦੀ ਦੇ ਦਿੰਦੇ।
52 ਦੇ ਦਾਂਗੇ।
50 ਚ ਕਰੋ ਛੋੜ, ਕੀ ਕਰਦੇ ਜੀ?
ਕਿੰਨੀ ਕਰਦੀ ਤੁਸੀਂ ਦੱਸ ਦੋ ਹੁਣ ਲਾਸਟ ਦੀ।
ਜਾਂ ਲਾਸਟ ਕਰ ਦਈਏ ਫਿਰ?
ਕਰਦਾ, ਕੋਈ ਗੱਲ ਨਹੀਂ।
2000 ਛੱਡ ਦਿਓ ਫਿਰ।
ਜੋ ਸ਼ਰਤਾਂ ਕੋਈ ਗੱਲ
ਛੱਡ ਦਾਂਗੇ ਉਹ ਦੋ, ਇਹ ਚੋਂ ਛੋਟ ਛੱਪਾ ਹੀ ਹੋਣਾ ਯਾਰ।
48,000 ਦੀ।
ਛੋੜ ਹੀ ਹੋਣੀ ਜੀ।
ਅੱਛਾ, ਠੀਕ ਠੀਕ ਆ।
ਹਾਂ, 48,000 ਦੀ ਦੇ ਦਾਂਗੇ। ਹਾਂ,
ਬਾਕੀ ਚਲੋ ਕੋਈ ਵੀਰ ਫੋਨ ਲਾਵੇ ਹਨਾ,
ਹਾਂਜੀ ਹਾਂਜੀ, ਬਿਲਕੁਲ ਜੀ,
ਬਾਕੀ ਫੋਨ ਲਾਵੇ ਕੋਈ ਚੱਕਰ ਨਹੀਂ।
ਤੇ ਜਿਹੜਾ ਕੋਈ ਪਸੰਦ ਆ ਆਪਣਾ ਪਸ਼ੂ ਵੇਚ ਚਾਖ ਕੇ ਖੜੇ ਤੇ
ਹਾਂ,
ਬਿਲਕੁਲ ਜੀ।
ਆਪਣੀ ਸਮਝਣਾ ਤੇ ਮਰਜ਼ੀ।
ਬਾਕੀ ਆਪਣੀ ਸਾਡੀ ਗਰੰਟੀ ਤੇ ਲਵੇ ਮਾਲ, ਜੇ ਕਿਸੇ ਨੇ ਆਨਲਾਈਨ ਵੀ ਲੈਣਾ ਉਹ ਆਪਣੀ ਗਰੰਟੀ ਤੇ ਲਵੇ।
ਹਾਂਜੀ, ਠੀਕ ਆ,
ਹਾਂ, ਥਣ ਥੁਣ ਓਕੇ ਹੀ ਹੋਣਗੇ, ਸਭ ਕੁਝ ਓਕੇ ਹੋਏ।
ਦੁੱਧ
ਠੀਕ ਹੈ ਜੀ।
ਬਾਕੀ ਜਿੱਦਾਂ ਮਤਲਬ ਵੀਡੀਓ ਬਣਦੀ ਹੈ, ਇਹ ਕੋਈ
ਜਿੰਨਾ ਦੱਸਿਆ ਉਹਨਾਂ ਹੀ ਹੋਊਗਾ।
ਹਾਂਜੀ ਹਾਂਜੀ, ਹਾਂ, ਨਹੀਂ ਨਹੀਂ, ਜੋ ਹੈਗਾ ਬਸ ਉਹੀ ਹੈਗਾ।
ਝੂਮ ਨਹੀਂ ਹੈਗਾ ਵੀ ਇਹ ਝੂਮ ਲੋਕੀ ਸਮਝਦੇ ਵੀ ਇਹ ਝੂਮ ਬਣ ਕਰਕੇ ਬਣਾਉਂਦੇ, ਕੋਈ ਝੂਮ ਝਾਮ ਨਹੀਂ ਹੈਗਾ। ਜੋ ਡੰਗਰ ਹੋਊਗਾ ਉਹ ਤੋਂ ਵੱਧ ਹੀ ਨਿਕਲੂਗਾ।
ਹਾਂਜੀ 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 ਹਾਂਜੀ, ਜਿਹੜੀ ਛੋਟੀ ਆ ਛੋਟੀ ਦੱਸਾਂਗੇ, ਜਿਹੜੀ ਵੱਡੀ ਆ ਵੱਡੀ ਤੇ।
ਹਾਂ, ਕਈ ਵਾਰੀ ਵੀਡੀਓ ਤੇ ਛੋਟਾ ਡੰਗਰ ਜਾਪਦਾ, ਉਹ ਤੋਂ ਘਰ ਜਾ ਕੇ ਕਿਸੇ ਦੇ ਵੱਧ ਹੀ ਨਿਕਲੂਗਾ ਛੋਟਾ। ਹਾਂ, ਜਿਹੜੀ ਵੱਡੀ ਉਹ ਵੱਡੀ ਦੱਸਾਂਗੇ।
ਠੀਕ ਹੈ ਜੀ।
ਹਾਂ
ਬਾਕੀ ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ।
ਹਾਂ, ਬਿਲਕੁਲ ਬਿਲਕੁਲ।